ਦੋਸਤੋ, ਅੱਜ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਅੱਜ ਦੀ taja khabar hai. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਪ੍ਰੈਲ ਦੇ ਮਹੀਨੇ ਦੇ ਵਿੱਚ ਇੱਕ police ਕਾਂਸਟੇਬਲ, ਜਿਸ ਦਾ ਨਾਮ ਸੀਗਾ ਅਮਨਦੀਪ ਕੌਰ, ਉਹ ਸੁਰਖੀਆਂ ਦੇ ਵਿੱਚ ਆਈ ਕਿਉਂਕਿ ਉਸ 'ਤੇ ਦੋਸ਼ ਲੱਗੇ ਸੀ ਕਿ ਉਹ ਚਿੱਟੇ ਦਾ ਕਾਰੋਬਾਰ ਕਰਦੀ ਹੈ, ਚਿੱਟਾ ਵੇਚਦੀ ਹੈ। ਉਹ ਕਈ ਨਾਮਾਂ ਦੇ ਨਾਲ ਚਰਚਾ ਦੇ ਵਿੱਚ ਆਈ, ਖਬਰਾਂ ਦੇ ਵਿੱਚ ਆਈ। ਜਿਵੇਂ ਕਿ ਕਈ ਲੋਕਾਂ ਨੇ ਉਸ ਨੂੰ ਕਿਹਾ ਕਿ ਉਹ ਰੀਲਾਂ ਵਾਲੀ ਬੀਬੀ ਹੈ, insta queen ਹੈ, ਸਟੈਲੋ ਬੀਬੀ, ਥਾਰ ਵਾਲੀ ਬੀਬੀ, police ਵਾਲੀ ਬੀਬੀ, ਅਮਨਦੀਪ ਕੌਰ, chita vechan wali bibi, nasha vechan wali bibi, ਇਸ ਤਰ੍ਹਾਂ ਦੇ ਕਈ ਨਾਮ ਚਰਚਾ ਦੇ ਵਿੱਚ ਆਏ। ਉਸ ਤੋਂ ਬਾਅਦ ਫਿਰ ਉਹ ਕਾਫੀ viral ਹੋ ਗਈ। ਜਿਹੜੇ ਉਹਦੇ ਫੋਲੋਅਰ ਸੀਗੇ ਇੰਸਟਾਗ੍ਰਾਮ 'ਤੇ, ਉਹ ਵੀ ਬੜੀ ਤੇਜ਼ੀ ਦੇ ਨਾਲ ਵਧਣ ਲੱਗ ਗਏ, ਲੋਕ ਦੇਖਣ ਲੱਗ ਗਏ। ਅਤੇ ਅੱਜ ਦੀ ਵੱਡੀ ਖਬਰ ਜਿਹੜੀ ਹੈਗੀ ਹੈ, ਉਹ ਇਹ ਹੈ ਕਿ ਉਸ ਨੂੰ ਦੁਬਾਰਾ ਤੋਂ ਫਿਰ ਅਰੈਸਟ ਕਰ ਲਿਆ ਗਿਆ, ਉਸ ਨੂੰ ਦੁਬਾਰਾ ਤੋਂ ਫਿਰ ਗ੍ਰਿਫਤਾਰ ਕਰ ਲਿਆ ਗਿਆ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ, ਕਿਉਂਕਿ ਪਹਿਲਾਂ ਉਸ ਨੂੰ ਜ਼ਮਾਨਤ ਮਿਲ ਗਈ ਸੀ ਉਸ ਚਿੱਟੇ ਵਾਲੇ ਕੇਸ ਦੇ ਵਿੱਚ। ਬਠਿੰਡਾ ਕੋਰਟ ਨੇ ਉਸ ਨੂੰ ਜ਼ਮਾਨਤ 'ਤੇ ਛੱਡ ਦਿੱਤਾ ਸੀਗਾ ਅਤੇ ਜਦੋਂ ਥਾਰ ਦੇ ਵਿੱਚ ਉਸ ਨੂੰ ਘੇਰਿਆ ਗਿਆ, ਨਾਕਾ ਲੱਗਿਆ ਹੋਇਆ ਸੀ, ਉਸ ਦੀ ਥਾਰ ਗੱਡੀ ਦੀ ਤਲਾਸ਼ੀ ਲਈ ਗਈ, ਤਾਂ ਉਸ 'ਤੇ ਦੋਸ਼ ਲੱਗੇ ਸੀ ਕਿ ਉਸ ਦੀ ਥਾਰ ਦੇ ਵਿੱਚੋਂ 17.1 ਗ੍ਰਾਮ ਚਿੱਟਾ ਮਿਲਿਆ, heroine ਮਿਲੀ ਹੈ, ਅਤੇ ਉਸ 'ਤੇ ਦੋਸ਼ ਲੱਗੇ ਕਿ ਉਸ ਦੇ ਸੰਬੰਧ ਨਸ਼ਾ ਵੇਚਣ ਵਾਲਿਆਂ ਦੇ ਨਾਲ ਨੇ, ਨਸ਼ਾ ਤਸਕਰਾਂ ਦੇ ਨਾਲ ਨੇ, ਕਿ ਉਹ ਚਿੱਟੇ ਦਾ ਕਾਰੋਬਾਰ ਕਰਦੀ ਹੈ ਅਤੇ ਰੀਲਾਂ ਵੀ ਬਹੁਤ ਬਣਾਉਂਦੀ ਸੀ ਅਤੇ ਇਸ ਕਰਕੇ ਵੀ ਸੁਰਖੀਆਂ ਦੇ ਵਿੱਚ ਆਈ ਕਿ ਮਹਿੰਗੇ ਕੱਪੜੇ ਪਾਉਂਦੀ ਹੈ, ਮਹਿੰਗੀ ਘੜੀ ਪਾਉਂਦੀ ਹੈ, ਮਹਿੰਗੀਆਂ ਐਨਕਾਂ ਲਾਉਂਦੀ ਹੈ, ਆਈਫੋਨ ਰੱਖਿਆ ਮਹਿੰਗਾ ਅਤੇ ਬਾਕੀ ਹੋਰ ਸ਼ਾਂਪਾਂ ਛੱਲੇ, ਕਈ ਜਿਹੜੇ ਹਾਰ ਸ਼ਿੰਗਾਰ ਵਾਲੀਆਂ ਚੀਜ਼ਾਂ ਨੇ, ਉਹਨਾਂ 'ਚ ਇੰਟਰਸਟਿਡ ਹੈ, ਉਹ ਦਿਖਾਉਂਦੀ ਹੈ, ਸ਼ੋਅ ਆਫ ਕਰਦੀ ਹੈ, ਵੱਡੀ ਕੋਠੀ ਬਣਾਈ ਹੋਈ ਹੈ, ਮਹਿੰਗੀ ਗੱਡੀ ਰੱਖੀ ਹੋਈ ਹੈ, ਕਈ ਤਰ੍ਹਾਂ ਦੇ ਦੋਸ਼ ਲੱਗੇ। ਅਤੇ ਹੁਣ ਵਿਜੀਲੈਂਸ ਬਿਊਰੋ ਨੇ ਇਸ ਕਰਕੇ ਗ੍ਰਿਫਤਾਰ ਕੀਤਾ ਗਾ ਕਿ ਉਸ 'ਤੇ ਦੋਸ਼ ਲੱਗੇ ਨੇ ਕਿ ਉਸਨੇ ਆਪਣੀ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਈ ਹੈਗੀ, ਉਨੀ ਉਸ ਦੀ ਆਮਦਨ ਨਹੀਂ ਹੈਗੀ ਜਿੰਨੀ ਉਹਨੇ ਜਾਇਦਾਦ ਬਣਾ ਰੱਖੀ ਹੈ। ਇਸ ਕਰਕੇ ਉਸ ਨੂੰ ਦੁਬਾਰਾ ਤੋਂ ਵਿਜੀਲੈਂਸ ਨੇ ਅਰੈਸਟ ਕਰ ਲਿਆ, ਕਸਟਡੀ 'ਚ ਲੈ ਲਿਆ, ਗ੍ਰਿਫਤਾਰ ਕਰ ਲਿਆ। ਅੱਜ ਦੀ ਇਹ taja khabar hai, ਵੱਡੀ khabar hai. ਅਤੇ ਜਿਵੇਂ ਕਿ ਅਸੀਂ ਨਿਊਜ਼ ਦੇ ਵਿੱਚ ਦੇਖ ਰਹੇ ਹਾਂ ਕਿ ਜਿਹੜੀ ਇਹ ਬੀਬੀ ਸੀਗੀ ਅਮਨਦੀਪ ਕੌਰ, ਇਹ police ਦੇ ਵਿੱਚ ਤਾਇਨਾਤ ਸੀਗੀ, ਕਾਂਸਟੇਬਲ ਸੀਗੀ। ਦੋਸਤੋ, ਤਾਜ਼ਾ ਗ੍ਰਿਫਤਾਰੀ ਬਾਰੇ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਇਹ ਦੱਸਿਆ ਕਿ ਇਸ police ਵਾਲੀ ਬੀਬੀ ਦੇ ਖਿਲਾਫ ਸ਼ਿਕਾਇਤ ਮਿਲੀ ਸੀ, ਸ਼ਿਕਾਇਤ ਤੋਂ ਬਾਅਦ ਜਾਂਚ ਹੋਈ ਹੈ ਅਤੇ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਇਸ ਬੀਬੀ ਨੇ ਆਪਣੀ ਆਮਦਨ ਤੋਂ ਜ਼ਿਆਦਾ ਜ਼ਮੀਨ ਜਾਇਦਾਦ ਬਣਾਈ ਹੈ, ਪ੍ਰਾਪਰਟੀ ਬਣਾਈ ਹੈ ਅਤੇ ਇਸ ਬੀਬੀ ਦੇ ਖਿਲਾਫ ਹੁਣ ਦੁਬਾਰਾ ਫੇਰ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋਇਆ, ਪਰਚਾ ਦਰਜ ਹੋਇਆ ਬਠਿੰਡਾ ਰੇਂਜ ਦੇ police ਥਾਣਾ ਵਿਜੀਲੈਂਸ ਬਿਊਰੋ ਵਿਖੇ। ਜਾਂਚ ਤੋਂ ਇਹ ਪਤਾ ਲੱਗਿਆ ਕਿ ਅਮਨਦੀਪ ਕੌਰ ਦੀ ਜਿਹੜੀ ਆਮਦਨ ਹੈ, ਉਹ 1,08,37,550 ਰੁਪਏ ਬਣਦੀ ਹੈ।
ਪਰ ਜਿਹੜਾ ਉਹਦਾ ਖਰਚਾ ਹੋਇਆ ਗਾ, ਉਹ ਹੈਗਾ 1,39,64,802 ਰੁਪਏ, ਜਿਹੜਾ ਕਿ ਉਸ ਦੀ ਆਮਦਨ ਦੇ ਜਾਣੇ ਪਹਿਚਾਣੇ ਸਰੋਤਾਂ ਤੋਂ 31,27,252 ਰੁਪਏ ਜ਼ਿਆਦਾ ਹੈ। ਉਸ ਦੀ ਜਾਇਜ਼ ਕਮਾਈ ਤੋਂ 28.85% ਵੱਧ ਹੈਗਾ। ਇਹ ਜਾਂਚ ਦੇ ਵਿੱਚ ਪਾਇਆ ਗਿਆ। ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਇਹ ਵੀ ਦੱਸਿਆ ਕਿ ਇਸ ਜਾਂਚ ਦੇ ਵਿੱਚ ਸਾਹਮਣੇ ਆਏ ਤੱਥਾਂ ਦੇ ਆਧਾਰ ਤੇ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ 13(1) ਅਤੇ 13(2) ਦੇ ਤਹਿਤ ਵਿਜੀਲੈਂਸ ਬਿਊਰੋ ਥਾਣਾ ਬਠਿੰਡਾ ਰੇਂਜ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤਰੀਕ 15 ਮਈ 26/5/2025 ਨੂੰ ਅਤੇ ਕੇਸ ਦੀ ਜਿਹੜੀ ਅੱਗੇ ਦੀ ਜਿਹੜੀ ਜਾਂਚ ਹੈਗੀ, ਉਹ ਜਾਰੀ ਹੈ। ਦੋਸਤੋ, ਪਿਛਲੇ ਕੇਸ ਬਾਰੇ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿ ਉਹ ਚਿੱਟੇ ਦੇ ਕੇਸ ਵਿੱਚ ਫੜੀ ਗਈ ਸੀ। ਉਹ ਥਾਰ ਗੱਡੀ ਦੇ ਵਿੱਚ ਜਾ ਰਹੀ ਸੀ, ਚਿੱਟਾ ਉਸ ਦੇ ਕੋਲੋਂ ਬਰਾਮਦ ਹੋਇਆ ਸੀ, ਉਸ 'ਤੇ ਦੋਸ਼ ਲੱਗੇ ਸੀ, ਫਿਰ ਅਰੈਸਟ ਹੋ ਗਈ, ਫਿਰ ਜੇਲ੍ਹ ਚਲੀ ਗਈ, ਰਿਮਾਂਡ ਵੀ ਮਿਲਿਆ ਸੀ, ਉਸ ਤੋਂ ਬਾਅਦ ਬੇਲ ਮਿਲ ਗਈ, ਜ਼ਮਾਨਤ ਮਿਲ ਗਈ, ਹੁਣ ਦੁਬਾਰਾ ਫਿਰ ਉਹ ਅਰੈਸਟ ਹੋ ਗਈ। ਉਸ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਵੱਧ ਗਈਆਂ ਕਿ ਉਸਨੇ ਆਪਣੀ ਆਮਦਨ ਤੋਂ ਜ਼ਿਆਦਾ ਪ੍ਰਾਪਰਟੀ ਬਣਾਈ ਹੈ।